ਤਨ ਗੁਰੂ RAM DAS ਸਰੋਵਰ ਦੀ ਸੇਵਾ ਹੋ ਰਹੀ ਹੈ ਸੰਗਤ ਬੜੀ ਦੂਰ ਦੂਰ ਤੋਂ ਆਈ ਗੁਰੂ RAM DAS ਆਪ ਸਰੋਵਰ ਦੀ ਸੇਵਾ ਕਰਾ ਰਹੇ ਨੇ ਪਿਆਰਿਓ ਜਿਸ ਸਰੋਵਰ ਵਿੱਚ ਤੁਸੀਂ ਇਸ਼ਨਾਨ ਕਰਦੇ ਹੋ ਇਸ ਸਰੋਵਰ ਵਿੱਚੋਂ ਮਿੱਟੀ ਮੇਰੇ ਗੁਰੂ RAM DAS ਜੀ ਨੇ ਨਹੀਂ ਕੱਟੀ ਕਦੇ ਇਹਨੂੰ ਫੀਲ ਕਰੋ ਮਹਿਸੂਸ ਕਰੋ ਜਿਨੂੰ ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ ਸਾਨੂੰ ਪਰਤਕ ਦੇ ਪਾਰ ਬ੍ਰਹਮ ਸੁਆਮੀ ਆਦ ਰੂਪ ਭੋਖਣ ਪਰਮ ਉਸ ਥਾਂ ਤੇ ਮਹਾਰਾਜ ਸੇਵਾ ਕਰ ਰਹੇ ਨੇ ਸੱਜਣ ਹੀ ਕਾ ਗਿਆ ਇਤਿਹਾਸ ਹੋਈਏ ਉਹ ਜਿਸ ਕੰਮ ਨੂੰ ਖੱਤ ਪੰਦ ਹੈ ਕੰਮ ਸਿਰੇ ਨਹੀਂ ਲੱਗਦਾ ਚਿੰਤਾ ਨੇ ਖਾ ਲਿਆ ਮੇਰੇ ਬੱਚਿਆਂ ਦੀ ਰੋਜੀ ਦਾ ਕੀ ਬਣੇਗਾ ਮੇਰੇ ਬੱਚਿਆਂ ਦਾ ਕੀ ਬਣੇਗਾ ਕਿਸੇ ਨੇ ਕਿਹਾ ਚਲਾ ਜਾ ਮਾਜੇ ਦੀ ਧਨੀ ਚ ਮਾਝੇ ਦੀ ਧਰਤੀ ਤੇ ਇੱਕ ਤੀਰਤ ਬਣਦਾ ਪਿਆ ਬਹੁਤ ਹਜੂਮ ਹਜੂਮ ਦਾ ਅਰਥ ਇਹ ਤੇ ਭੀੜ ਨਾ ਕਰਿਓ ਹਜੂਮ ਦਾ ਅਰਥ ਇਕੱਠ ਬਹੁਤ ਇਕੱਠ ਹੁੰਦਾ ਏ ਉੱਥੇ ਤੂੰ ਉੱਥੇ ਪਹੁੰਚ ਜਾ ਕੋਈ ਕੰਮਕਾਰ ਕਰ ਲੈ ਜਿਸ ਥਾਂ ਤੇ ਤੁਸੀਂ ਸਰੋਵਰ ਚ ਅਸੀਂ ਇਸ਼ਨਾਨ ਕਰਨੇ ਆ ਇਹ ਸਰੋਵਰ ਦੀ ਪਟਾਈ ਇਹਦੇ ਕੰਡੇ ਤੇ ਥੋੜੀ ਜੀ ਦੂਰ ਉਹ ਸੱਜਣ ਕੁਝ ਮਾਇਆ ਲਿਆ ਕੇ ਆਪਣੀ ਛਾਬੜੀ ਲਾ ਕੇ ਬੈਠ ਗਿਆ ਮੇਰਾ ਇਸ਼ਾਰਾ ਭਾਈ ਸੋਮੇਸ਼ਾ ਵਾਲਾ ਛਾਬੜੀ ਲਾ ਕੇ ਬੈਠ ਗਿਆ ਵਟਕ ਹੋ ਗਈ ਸੋਣੀ ਬੜਾ ਖੁਸ਼ ਹੋਇਆ RAMDAS SODHI SULTAN SACCHE PADSHA LANGE ਸਿੱਖ ਸੰਗਤਾਂ ਨਾਲ ਸਨ ਤੇ ਉਹਨੇ ਪੁੱਛ ਲਿਆ ਕਿਸੇ ਨੂੰ ਇਹ ਕੌਣ ਉਹਨਾਂ ਕਹੇ ਇਹ ਸਤਿਗੁਰੂ ਗੁਰੂ RAMDAS ਜਿਹੜੇ ਇਸ ਤੀਰਥ ਦਾ ਨਿਰਮਾਣ ਕਰ ਰਹੇ ਉਹਨੂੰ ਤੀਰਥ ਸ਼ਬਦ ਸੁਣ ਕੇ ਨਾ ਵੰਚਲਤ ਹੋ ਜਾਇਓ ਵੀ ਇਹ ਤੀਰਥ ਕਹਿੰਦਾ ਤਾਂ ਤੀਰਥ ਦਾ ਕਰਿਆ ਤਾਂ ਪਵਿੱਤਰ ਹੁੰਦਾ ਹੈ ਅਸੀਂ ਤਾਂ ਲੜੀ ਜਾਂਦੇ ਸ਼ਬਦਾਂ ਪਿੱਤੇ ਸ਼ਬਦਾਂ ਦੇ ਅਰਥਾਂ ਦਾ ਪਤਾ ਵੀ ਨਹੀਂ ਹੁੰਦਾ تیرੇ ਦਰਤ ਪਵਿੱਤਰ ਉਹ ਕਹਿਣ ਲੱਗੇ ਜਿਹੜੇ ਰਚਦੇ ਨੇ ਅੱਗੇ ਵਧ ਕੇ ਮੱਥਾ ਟੇਕ ਬੈਠਾ ਜੀ ਕੋਈ ਇਹ ਨਹੀਂ ਮੈਂ ਨਾਮ ਲੈਣ ਆਇਆ ਮੈਂ ਬੰਦਗੀ ਲੈਣੀ ਸਿਮਰਨ ਮੱਥਾ ਗੁਰੂ ਦੇ ਚਰਨਾਂ ਨੂੰ ਝੋ ਗਿਆ ਮੱਥਾ ਤੇ ਕਿਹਾ ਸਤਿਗੁਰੂ ਪੁੱਛਦੇ ਆ ਕੌਣ ਭਾਈ ਤੂੰ ਪਹਿਲੀ ਈ ਵੇਖਿਆ ਕਿਵੇਂ ਆਇਆ ਕਹਿੰਦਾ ਮਹਾਰਾਜ ਉਹ ਛਾਬੜੀ ਮਹਿ ਲਾਈ ਸੀ ਜੀ ਉਹ ਦੇਖੋ ਸਤਿਗੁਰੂ ਕਹਿੰਦੇ ਨੇ ਵੇਚਣਾ ਹੈ ਕੁਛ ਕਹਿੰਦਾ ਹਾਂ ਵੇਚਿਆ ਕਿੰਨੇ ਪੈਸੇ ਹੋਏ ਚਲੋ ਇਹ ਸਾਰੇ ਕੋਈ ਵਿਧਾਜ ਦਾ ਕਿ ਡੇਢ 10 ਦਾ 1 ਰੁਪਈਆ ਜੋ ਵੀ ਕਹੇ ਉਹਨੇ ਕਿਹਾ ਮਹਾਰਾਜ ਇੰਨੀ ਵਟ ਕੋਈ ਸਤਿਗੁਰੂ ਕਹਿੰਦੇ ਨੇ ਇੱਕ ਇੱਕ ਪੈਸੇ ਦੀ ਲੋੜ ਇੱਥੇ ਉਹ ਲਿਆ ਜਿੰਨੀ ਤੈਨੂੰ ਵਟਕ ਹੋਈਏ ਇਹ ਇਹ ਮਜ਼ਦੂਰਾ ਨੂੰ ਦੇਾਂਗੇ ਸਾਜੋ ਸਮਾਨ ਆ ਜਾਗਾ ਦੇ ਦਿੱਤਾ ਪਰ ਰਾਤ ਚਿੰਤਾ ਨਾਲ ਸੁੱਤਾ ਕੋਈ ਮੰਨੇ ਕਿਹਾ ਤੂੰ ਤਾਂ ਰੋਜ਼ ਹੀ ਲੈਣਾ ਐਸਾ ਤੇਰੇ ਤੇ ਰੁਪਈਏ ਵੀ ਖੋੜੇ ਮੈਂ ਸੋਚ ਰਿਹਾ ਕਿ ਪਤਾ ਨਹੀਂ ਕਿ ਕੋਈ ਜੁਰਨੇ ਉੱਠੇ ਹੋਣਗੇ ਗੁਰੂ ਕਿਹੋ ਜਿਹਾ ਇਹ ਬੈੜਾ ਮਾਣੇ ਨਾ ਕਿ ਸਿਮਰਨ ਕਰਦਾ ਕਰਦਾ ਵੀ ਇਹਦੇ ਪ੍ਰਤੀ ਕਈ ਵਾਰੀ ਨਫ਼ਰਤ ਪੈਦਾ ਕਰੀ ਜਾਂਦਾ ਹੁੰਦਾ ਇਹ ਸੱਚ ਜੀ ਵੀ ਆ ਕਿਵੇਂ ਆ ਕਿਵੇਂ ਰਾਤ ਸੁੱਤਾ ਹੀ ਨਹੀਂ ਉਹਨਾਂ ਮੇਰਾ ਖਿਆਲ ਧੀਰਜ ਕਰ ਲੈਣ ਚੱਲ ਕੋਈ ਨਹੀਂ ਇੱਕ ਦਿਨ ਦੇ ਦਿੱਤਾ ਅਖਰ ਉਹਨਾਂ ਦੀ ਥਾਂ ਤੇ ਆਏ ਆ ਨਾ ਕਿਰਾਏ ਸਮਝੋ ਮਨ ਲਈ ਮਨ ਮੈਂ ਮਨਚੀ ਪੁਰਨੇ ਬੰਦਾ ਬਣਾਉਂਦਾ ਦੂਜੇ ਦਿਨ ਫੇਰ ਲਾ ਕੇ ਬਹਿ ਗਿਆ ਮਹਾਰਾਜ ਫੇਰ ਤੋਂ ਲੱਗ ਪਏ ਦੂਜੇ ਦਿਨ ਫਿਰ ਆਵਾਜ਼ ਦਿੱਤੀ ਭਾਈ ਸੱਜਣਾ ਕਿਦਾਂ ਧੀਮੀ ਜੀ ਆਵਾਜ਼ ਚ ਕਿਹਾ ਇੰਨੇ ਕੋ ਕਮਾਲ ਹੈ ਮਾਰੇ ਕਹਿੰਦੇ ਪਰ ਬਰਕਤ ਪੈ ਗਈ ਲਿਆ ਸੇਵਾ ਚ ਲੱਗੀ ਪੰਜਵੇਂ ਦਿਨ ਪਤਾ ਨਹੀਂ ਕੀ ਬਖਸ਼ਿਸ਼ ਵਰਤੀ ਪ੍ਰੇਮੀ ਬਣ ਗਿਆ ਜੀ ਸੰਗਤ ਵਿੱਚ ਬਹਿ ਕੇ ਮੇਰਾ ਖਿਆਲ ਜਦੋਂ ਆਹ ਸ਼ਲੋਕ ਸੁਣਿਆ ਹੋਵੇਗਾ ਮੈਂ ਖਿਆਲ ਕਹਿ ਰਿਹਾ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਤੇ ਮਨ ਨੇ ਕਿਹਾ ਹੁਣ ਹੈ ਸੋਮਿਆ ਤੂੰ ਕਿਉਂ ਚਿੰਤਾ ਕਰੀ ਜਾਂਦਾ ਫਿਰ ਉਹਦੇ ਚਰਨਾਂ 'ਚ ਜੁੜ ਜਿਹੜਾ ਹੋ ਕੇ ਦੇ ਕੇ ਕਹਿੰਦਾ ਜਿਹਨੇ ਦੁਨੀਆ ਪੈਦਾ ਕੀਤੀ ਚਿੰਤਾ ਬਿਯੋ ਕਰਦਾ ਪੰਜਵੇਂ ਦਿਨ ਜੋ ਕਮਾਇਆ ਉੱਠ ਪਿਆ ਕਹਿੰਦਾ ਮਹਾਰਾਜ ਕਿਰਪਾ ਕਰੋ ਮਹਾਰਾਜ ਵੇਖ ਕੇ ਆਖਿੰਦਾ ਦੱਸ ਕਹਿੰਦਾ ਅੱਜ ਇੰਨੇ ਰੁਪਈਏ ਕਮਾਏ ਕੋਈ ਪੰਜ ਕਹਿੰਦਾ ਕੋਈ 6 ਕਹਿੰਦਾ ਜੀ ਚਲੋ ਅੱਜ ਇੰਨੇ ਕਮਾਏ ਸਤਗੁਰੂ ਸੇਵਾ ਚ ਲਾ ਲਓ ਮਹਾਰਾਜ ਹੱਸ ਕੇ ਕਹਿਣ ਲੱਗੇ ਤੇਰਾ ਨਾਮ ਨਹੀਂ ਪੁੱਛਿਆ ਕਹਿੰਦਾ ਜੇਲਮ ਤੋਂ ਆਇਆ ਆਇਆ ਰੋਜੀ ਦੀ ਖਾਤਰ ਸਾਂ ਰੋਟੀ ਨਹੀਂ ਚੱਲਦੀ ਰੋਜੀ ਦੀ ਖਾਤਰ ਆਇਆ ਬੱਚਿਆਂ ਦੀ ਪਰਵਰਿਸ਼ ਨਹੀਂ ਪਰ ਮਹਾਰਾਜ ਕਹਿੰਦੇ ਨੇ ਫਿਰ ਤੁਹਾਨੂੰ ਕਿਧੇ ਲੱਗ ਪਿਆ ਕਹਿੰਦਾ ਸੱਚ ਏਵੇ ਅਜੇ ਤੱਕ ਮਨ ਖੋਣ ਦੀ ਗੱਲਾਂ ਕਰਦਾ ਸੀ ਜਿੱਦਨ ਦੀ ਦੇਨ ਦੀ ਬਿਰਤੀ ਪੈਦਾ ਹੋ ਗਈ ਉਸਦਨ ਦੀਆਂ ਬਰਕਤਾਂ ਬੜੀਆਂ ਪੈਣ ਲੱਗ ਪਈਆਂ ਇਹੀ ਲਫ਼ਜ਼ ਮਹਾਰਾਜ ਜੀ ਨੇ ਕਹੇ ਸਨ ਸੁਲਤਾਨਪੁਰ ਦੀ ਧਰਤੀ ਤੇ ਜਦੋਂ ਸੇਵਾਦਾਰ ਨੇ ਹੱਥ ਪਕੜ ਕੇ ਕਹਾਂ ਬਾਬਾ ਓ ਮੇਰੇ ਮੋਦੀ ਮਾਲਕਾ ਤੇਰਾ ਤੇਰਾ ਕਹੀ ਜਾਂਦਾ ਤੇਰਾ ਤੇਰਾ ਕਰਕੇ ਉਜੜ ਜਾਏਗਾ ਸੁਲਤਾਨਪੁਰ ਬਸ ਖੁਮਾਰੀ ਚ ਕਿਹਾ ਨਾ ਹੱਥ ਛੱਡ ਦੇ ਜਿੱਦਣ ਦੁਨੀਆ ਉਜੜੀਏ ਮੇਰਾ ਮੇਰਾ ਕਰਕੇ ਉਜੜੀਏ ਤੇਰਾ ਤੇਰਾ ਕਰਕੇ ਤੇ ਵਸਦੇ ਹੁੰਦੇ ਤੇਰਾ ਤੇਰਾ ਕਰਕੇ ਵਰਕਤਾ ਬਹਿੰਦੀਆਂ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਹੱਸ ਬਹਿ ਕਹਿੰਦੇ ਫਿਰ ਤੂੰ ਆਪਣੀ ਕਮਾਈ ਕਹਿੰਦਾ ਨਹੀਂ ਇਹ ਤੁਹਾਡੀ ਦਿੱਤੀ ਦਾਤ ਸਤਗੁਰੂ ਨੇ ਪੈਸੇ ਹੱਥ ਚ ਪਕੜ ਲਏ ਗੁਰੂ ਰਾਮਦਾਸ ਦੀ ਨਜ਼ਰ ਪਈ ਹੁੰਦੀ ਜਿਹੜੀ ਨਜ਼ਰ ਪਾਪੀਆਂ ਨੂੰ ਪਵਿੱਤਰ ਕਰ ਦਿੰਦੀ ਜਿਹੜੀ ਨਜ਼ਰ ਪੈ ਜਾਏ ਤੇ ਬਾਬਾ ਸ੍ਰੀਚੰਦ ਜੈਸੇ ਮਹਾਪੁਰਖ ਨੂੰ ਤਪਸਵੀ ਨੂੰ ਝੁਕਣ ਵਾਸਤੇ ਮਜਬੂਰ ਕਰ ਦਿੰਦੀ ਅੰਤਰਾਤਮੇ ਤਾਂ ਝੁਕੇ ਹੀ ਨਾ ਉਹਨਾਂ ਨੇ ਮਹਾਰਾਜ ਨੇ ਦੇਖਿਆ ਕਹਿਣ ਲੱਗੇ ਆ ਤੂੰ ਆਇਆ ਰੋਜ਼ੀ ਦੀ ਖਾਤਰ ਕਹਿੰਦਾ ਨਹੀਂ ਹੁਣ ਕੋਈ ਚਿੰਤਾ ਨਹੀਂ ਬਸ ਸਤਿਗੁਰੂ ਕਹਿੰਦੇ ਨੇ ਇਹ ਹੀ ਤੈਨੂੰ ਸਿਖਾਣਾ ਚਾਹਦਾ ਸਾਂ ਕਿ ਕਰਤਾ ਬਣ ਕੇ ਚਿੰਤਾ ਨਾ ਕਰੀ ਕਿਰਤ ਕਰੀ ਜਈ ਤੇ ਚਿੰਤਾ ਤੇਰੀ ਕਰਤੇ ਨੂੰ ਜਿੰਨੀ ਮਾਇਆ ਦਿੱਤੀ ਬੁੱਕ ਚੋ ਹੱਥ ਚ ਲਪੇ ਬੰਦ ਕਰਕੇ ਮੁੱਠੀ ਬੰਦ ਕਰਕੇ ਕਿਆ ਕਹਿਣ ਲਗੇ ਨਾਮ ਕੀ ਕਹਿੰਦੇ ਨੇ ਲੋਕੀ ਮੈਨੂੰ ਸੋਮਾ ਕਹਿੰਦੇ ਨੇ ਜਾਨੀ ਗਿਆਨ ਸਿੰਘ ਤਵਾਰੀਖ ਚ ਲਿਖਦੇ ਨੇ ਮਹਾਰਾਜ ਹੱਸ ਪੈ ਕਹਿਣ ਲਗੇ ਨਹੀਂ ਲੋਕ ਸੇਮਾ ਸੋਮਾ ਕਹਿੰਦੇ ਨੇ ਗੁਰੂ ਨਾਨਕ ਨੇ ਤੈਨੂੰ ਸੋਮੇ ਸ਼ਾ ਬਣਾ ਦਿੱਤਾ ਕਿ ਇਹ ਪਰਮਾਤਮਾ ਦੀ ਇੱਕ ਬਖਸ਼ਿਸ਼ ਨਹੀਂ ਮੈਂ ਸਿਰਫ ਇੱਕ ਉਦਾਹਰਨ ਦੇ ਰਿਹਾ ਕਿ ਚਿੰਤਾ ਦੀ ਥਾਂ ਤੇ ਚਿੰਤਨ ਆ ਜਾਏ ਤੇ ਸੋਮਾ ਵੀ ਸ਼ਾਹ ਬਣ ਜਾਂਦਾ ਹੁੰਦਾ ਜੇ ਪਿਆਰਿਓ ਸ਼ੌਂਕਾਰ ਨੂੰ ਵੀ ਅੰਦਰ ਚਿੰਤਾ ਖਾਈ ਜਾਏ ਤੇ ਉਹ ਵੀ ਭਿਖਾਰੀਆਂ ਦੀ ਕਤਾਰ ਚ ਆ ਜਾਂਦਾ ਹੈ ਮਹਾਰਾਜ ਜੀ ਨੇ ਕਿਹਾ ਸੋਮਾ ਸ਼ਾਹ ਗੁਰੂ ਕਾ ਸ਼ਾ ਤੇ ਤੀਸਰਾ ਲਬਜ ਵਰਤਿਆ ਬੇ ਪਰਵਾਹ ਗੁਰਮਖੋ ਇਹਦੇ ਪੁੱਤਰ ਭਾਈ ਰਾਮ ਸ਼ਾਹ ਨੂੰ ਮੇਰੇ ਗੁਰੂ ਅਰਜੁਨ ਦੇਵ ਜੀ ਨੇ ਮੰਜੀ ਬਖਸ਼ੀ ਪ੍ਰਚਾਰਕ ਥਾਪਿਆ ਭਾਈ ਰਾਮ ਸ਼ਾਹ ਦੇ ਪੋਤਰੇ ਨੂੰ ਮੇਰੇ ਗੁਰੂ ਗੋਬਿੰਦ ਸਿੰਘ ਨੇ ਜਦੋਂ ਮਸੰਦਾਂ ਨੇ ਵੱਧ ਫੈਲੀਆਂ ਕੀਤੀਆਂ ਕਰੈਕਟਰ ਤੋਂ ਜੀਵਨ ਤੋਂ ਡਿੱਗ ਪਏ ਤੇ ਮੇਰੇ ਦਾਤੇ ਨੇ ਇਹਦੇ ਭਾਈ ਸੋਮੇ ਦਾ ਪੁੱਤਰ ਰਾਮ ਸ਼ਾਹ ਰਾਮ ਸ਼ਾਹ ਦਾ ਪੋਤਰਾ ਭਾਈ ਮੇਰ ਸ਼ਾਹ ਉਹਨੂੰ ਮਾਤਾ ਜੀ ਨੇ ਕਿਹਾ ਲਾਲ ਜੀ ਇੰਨਾ ਬਖਸ਼ਿਸ਼ ਵਾਲਾ ਘਰ ਇੰਨਾ ਇਮਾਨਦਾਰ ਸਤਿਗੁਰਾਂ ਨੇ ਅੰਮ੍ਰਿਤ ਦੀ ਦਾਤ ਦਿੱਤੀ ਭਾਈ ਮੇਰ ਸਿੰਘ ਸ਼ਾਹ ਨਾਮ ਰੱਖਿਆ ਤੇ ਖਤਾ ਪਤਾ ਕੀ ਦਿੱਤਾ ਕਹਿਣ ਲੱਗੇ ਬਖਸ਼ੰਦ ਫਰਜੰਦ ਫਿਰ ਸੁਣਿਓ ਬਖਸ਼ੰਦ ਫਰਜੰਦ ਸਾਡਾ ਬਖਸ਼ਿਆ ਹੋਇਆ ਆਪਣਾ ਪੁੱਤ ਮੈਂ ਬੇਨਤੀ ਕਰਾਂਗਾ ਸਿਰਫ ਇੱਕ ਇਸ ਸਾਕੇ ਨੂੰ ਪਾਸ ਬੜੀ ਬੜੀ ਸੁਣਿਆ ਪਰ ਜਿੰਨੀ ਦੇਰ ਤੱਕ ਚਿੰਤਾ ਸੀ ਖਾਏ ਮੇਰੀ ਰੋਜੀ ਗਈ ਓਨੀ ਦੇਰ ਤੱਕ ਨੀਂਦ ਨਹੀਂ ਪਈ ਜਦਨ ਚਿੰਤਾ ਛੱਡ ਕੇ ਗੁਰੂ ਦੇ ਆਸਰੇ ਹੋ ਗਿਆ ਕਿਰਤ ਉਦਨ ਵੀ ਕੀਤੀ ਓਦਨ ਗੁਰੂ ਨੇ ਸ਼ਾ ਬਣਾ ਕੇ ਰੱਖ ਦਿੱਤਾ ਪਰ ਗੁਰੂ ਨੂੰ ਕੋਈ ਤਮਾ ਨਹੀਂ ਮੇਰੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਬੋਲਖ ਹੈ ਅਸੀਂ ਕਿਸੇ ਨੂੰ ਕੁਝ ਦੇਣੇ ਆਂ ਅਸੀਂ ਸਵਾਰਥ ਰੱਖਣੇ ਚੇਤੇ ਰੱਖੋ ਰੱਬ ਕਦੀ ਸਵਾਰਥ ਨਹੀਂ ਰੱਖਦਾ ਨਾ ਮੇਰੀ ਬੇਨਤੀ ਹੈ ਲੀਡਰ ਕਿਸੇ ਨੂੰ ਦੇ ਰਿਹਾ ਹੈ ਉਹ ਦਾਨੀ ਨਹੀਂ ਉਹ ਮੰਗਤਾ ਹੈ ਉਹ ਤੁਹਾਨੂੰ ਦੇ ਕੇ ਕੱਲ ਨੂੰ ਤੁਹਾਡੇ ਘੂਵੇ ਤੇ ਆ ਕੇ ਵੋਟ ਮੰਗੇਗਾ ਬੰਦਾ ਧਰਮ ਦੇ ਨਾਂ ਤੇ ਕੁਝ ਦਿੰਦਾ ਹੈ ਪਰ ਉਹ ਵੀ ਮੰਗਤਾ ਹੈ ਉਹ ਦੇਣ ਤੋਂ ਬਾਅਦ ਕਹਿੰਦਾ ਇੰਨਾ ਕੁਝ ਮੈਂ ਦਿੱਤਾ ਤੂੰ ਇਹਦੇ ਵੱਟੇ ਕੀ ਮੈਨੂੰ ਦਏਗਾ। ਠਿਖਾਰੀ ਪਾਣੀ ਹੈ ਨਾ। ਫਰਿਆਦ ਕਰਦਾ ਬਾਹਰ দান ਕਰਕੇ ਆਉਂਦਾ ਅੰਦਰ ਕਹਿੰਦਾ ਮੈਂ ਇੰਨਾ ਕੁਝ ਦੇ ਆਇਆ ਮੈਨੂੰ ਕੀ ਦਏਗਾ। ਬਾਹਰ ਦਾਤਾ ਬਣਿਆ ਬੈਠਾ ਅੰਦਰ ਮੰਗਤਾ ਬਣਿਆ ਬੈਠਾ। ਹਰ ਦਾਨੀ ਦੇ ਅੰਦਰ ਪਿਖਾਰੀ ਲੁਕਿਆ ਹੋਇਆ। ਮੈਨੂੰ ਬਖਸ਼ ਦਿਹਾ ਜੀ। ਜਗਰਾੰ ਕੋਲ ਤੇ ਰਾਤ ਨੂੰ ਕੰਬਲ ਛੱਡਦਾ ਪਿਆ ਤੇ ਨਾਲ ਕਹਿੰਦਾ ਮੇਰੇ ਕੰਬਲਾਂ ਦਾ ਕੰਮ ਚੰਗਾ ਚੱਲੂਗਾ। ਮੰਗਤਾ ਹੀ ਹੈ ਨਾ। हां आपका आप जी सोचोगे ਵੀ ਭਾਈ ਸਾਹਿਬ ਇਹ ਕਹਿ ਰਿਹਾ ਫਿਰ ਦਾਨ ਕੋ ਨਹੀਂ ਕਰਨਾ ਚਾਹੀਦਾ ਨਹੀਂ ਮਹਾਰਾਜ ਕਹਿੰਦ ਨੇ ਇੱਕ ਕੰਮ ਕਰ ਕਿ ਹੱਥੋਂ ਦੇ ਕੇ ਭਲਾ ਮਨਾਏ ਮੰਗਣਾ ਨਾ ਰੱਖ ਹੱਥੋਂ ਦੇ ਕੇ ਕਹਿ ਮੇਰੇ ਦਾਤਾ ਤੂੰ ਤਰਸ ਕੀਤਾ ਮੇਰੇ ਇਸ ਗਰੀਬ ਤੋਂ ਸੇਵਾ ਤੂੰ ਲੈ ਲਈ ਮਹਾਰਾਜ ਜੀ ਬਚਨ ਕਰਦੇ ਕਿ ਆਪਣੇ ਹੱਥੋਂ ਦੇ ਕੇ ਭਲਾ ਮਨਾਉਂਦਾ ਹੋਵੇ ਸਾਰ ਬੰਦਾ ਖਿਮਾ ਕਰਿਓ ਜਿਹੜਾ ਕਿਸੇ ਨੂੰ ਕੁਝ ਦੇ ਰਿਹਾ ਹੈ ਉਹ ਆਉਟਕੁੱਟ ਇਹ ਆਸ ਕਰਕੇ ਦੇ ਰਿਹਾ ਮੈਨੂੰ ਕੀ ਵਾਪਸ ਆਏਗਾ ਰੱਬ ਕਹਿੰਦਾ ਤੂੰ ਮੈਨੂੰ ਗਾਲਾਂ ਵੀ ਕੱਢੀ ਜਾ ਮੈਂ ਕੋਈ ਆਉਟਕੁੱਟ ਨਹੀਂ ਵੇਖਣੀ ਮੈਂ ਤੈਨੂੰ ਤਾਂ ਵੀ ਦਿਆ ਮੈਂ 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 ਤੇਰੇ ਤੋਂ ਕੀ ਮੰਗਣਾ ਪੜੋ ਕਿਤੇ ਗੁਰੂ ਗੋਬਿੰਦ ਸਿੰਘ ਦਾ ਬਚਨ ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਭਾਰ ਗਨੀਮਨ ਕਰੈ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਦਿਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀ ਮਨ ਕਾਰੈ ਪਸ਼ ਪਸ਼ੂ ਨਗ ਨਾਗ ਨਿਰਾਤਮ ਸਰਬ ਸਮੈ ਸਭ ਕੋ ਪ੍ਰਤਪਾਰੈ ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਨਹੀਂ ਕਰਮ ਵਿਚਾਰੈ ਉਹ ਨਹੀਂ ਵੇਖਦਾ ਬੰਦਾ ਪਾਪੀ ਇਹ ਵਿਸ਼ਈ ਹੈ ਇਹ ਕਾਮੀ ਕਰੋਦੀ ਨਾ ਨਾ ਉਹ ਕਹਿੰਦਾ ਨਾ ਇਹ ਜੇ ਵੈਗਰੂ ਜੀ ਇਸ ਦਾ ਵੇਖਣ ਲੱਗ ਪੈਣਗੇ ਨਾ ਤੇ ਦੁਨੀਆ ਮਰ ਜਾਊਗੀ ਐਡਾ ਵੱਡਾ ਫਰਾਖ ਦੇ ਦਾਸ ਨੇ ਤੈ ਇੱਕ ਵਾਰ ਕਥਾ ਕਰਦਿਆ ਕਿਹਾ ਸੀ ਕਿ ਅਰਦਾਸ 'ਚ ਇੱਕ ਲਫ਼ਜ਼ ਹੁੰਦਾ ਹੈ ਦੇਖ ਕੇ ਅਨਡਿਟ ਕੀਤਾ ਇੱਕ ਰੱਬ ਦੇਖ ਕੇ ਅਨਡਿਟ ਕਰਦਾ ਹੈ ਦੂਜਾ ਗੁਰੂ ਦੇਖ ਕੇ ਅਨਡਿਟ ਕਰਦਾ ਹੈ ਤੀਸਰਾ ਬ੍ਰਹਮ ਗਿਆਨੀ ਖਾਸਾ ਦੇਖ ਕੇ ਅਨਡਿਟ ਕਰਦਾ ਨਹੀਂ ਤਾਂ ਸਾਡਾ ਸਮਾਜ ਤੇ ਅਨਡਿਟਿਆਂ ਨੂੰ ਵੀ ਡਿਟੇ ਵਾਲੇ ਕਰਦਾ ਪਿਆ ਜੋ ਨਹੀਂ ਦੇਖਿਆ ਉਹਨਾਂ ਨੂੰ ਵੀ ਲੋਕੀ ਪ੍ਰਚਾਰੀ ਜਾ ਰਹੇ ਹਜ਼ੂਰ ਦੇ ਇਸ ਅੰਮ੍ਰਿਤ ਬਚਨ ਵਾਲੇ ਮਹਾਰਾਜ ਕਹਿੰਦੇ ਨੇ ਪੋਕਤਾਏ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰ ਹੈ ਦੀਨ ਦਇਆਲ ਦਇਆ ਨਿਤ ਸੋ ਕਰਤਾ ਚਿੰਤਾ ਕਰੇ ਦੀਨ ਦਇਆਲ ਦਇਆ ਨਿਤ ਦੋਖਨ ਦੇਖ ਤਾ ਪਤਾ ਵੀ ਇਹਦੀ ਕਰਤੂਤ ਕੀ ਇਹ ਕੀ ਕਰਦਾ ਮੈਂ ਸੱਚੀ ਬੇਨਤੀ ਕਰ ਰਿਹਾ ਕਿ ਕੀ ਮੇਰੇ ਤੁਹਾਡੇ ਅੰਦਰ ਦਾ ਵਹਿਗਰ ਨੂੰ ਪਤਾ ਨਹੀਂ ਇਹਦੂ ਵਰਦਾ ਪਰਦੇ ਢੱਕਣ ਵਾਲਾ ਕੋਈ ਨਹੀਂ ਜੀ ਜੇ ਉਹ ਪਰਦੇ ਨਸ਼ਰ ਕਰਨ ਤੇ ਆ ਜਾਏ ਤੇ ਕੋਈ ਘਰ ਨਹੀਂ ਜੁੜਿਆ ਰਹੇਗਾ ਸੱਚ ਜੀ ਇਥੇ ਪਿਓ ਨਾਲ ਪੁੱਤਰ ਨੇ ਨਹੀਂ ਰਹਿਣਾ ਇਸਤਰੀ ਨੇ ਪਤੀ ਨਾਲ ਨਹੀਂ ਰਹਿਣਾ ਭੈਣ ਨੇ ਭਰਾ ਨੇੜੇ ਨਹੀਂ ਲੱਗਣਾ ਉਹ ਕਹਿੰਦਾ ਨਹੀਂ ਨਹੀਂ ਇਹ ਮੇਰੀ ਬਣਾਏ ਨੇ ਨਾ ਚਲ ਕੋਈ ਨਹੀਂ ਪਰਦੇ પા ਕੇ ਟੱਕੀ ਰੱਖੋ ਇਹਨਾਂ ਦਾ ਕੰਮ ਚੱਲੀ ਜਾਏ। ਦੀਨ ਦਇਆ ਦਇਆ ਨਹੀਂ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ ਇੱਕ ਸਵਿਆ ਹੋਰ ਕਾਮਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਤ ਹੈ। ਉਹ ਕਿਸੇ ਕਾਮਨਾ ਦੀਨ ਤੋਂ ਨਾ ਦੇ ਰਿਹਾ ਮੈਂ ਬੇਨਤੀ ਕਰਾਂ ਜਿਹੜਾ ਬੰਦਾ ਕਦੀ ਗੁਰਦੁਆਰੇ ਨਹੀਂ ਗਿਆ ਰੱਬ ਤਾਂ ਉਹਨੂੰ ਵੀ ਰੋਟੀ ਦੇ ਦਿੰਦਾ ਏ। ਉਹਨੂੰ ਨੇ ਕਿ ਤੂੰ ਮੈਨੂੰ ਬੰਦਗੀ ਕਰ ਨਾ ਕਰ ਤੂੰ। ਵੇਖੋ ਇਹ ਸਾਨੂੰ ਹੈ ਅਸੀਂ ਕਹਾਂਗੇ ਯਾਰ ਜੇ ਆਹ ਲੋਕ ਨਾ ਆਏ ਤੇ ਮੇਰੇ ਫੀਲਡ ਦਾ ਕੀ ਬਣੇਗਾ ਆਹ ਨਾ ਹੋਇਆ ਤੇ ਮੇਰੀ ਵੋਟ ਦਾ ਕੀ ਬਣੇਗਾ ਉਹ ਕਹਿੰਦਾ ਤੁਸੀਂ ਸਾਰੇ ਮੇਰੇ ਵਿਰੁੱਧ ਭੁਗਤਿਓ ਮੈਂ ਫਿਰ ਵੀ ਇਕੱਲੇ ਦਾ ਇਕੱਲਾ ਪੁਰਾ। ਤੁਹਾਡੀ ਹਸਤੀ ਕੀ ਮੈਨੂੰ ਲਾਸ ਰੱਬ ਨੂੰ ਕਿਹੜਾ ਜੰਮ ਐਲਾਨ ਵਾਲਾ। ਉਹਦੀ ਤਾਂ ਬਦਲੀ ਕੋਈ ਨਹੀਂ ਖੋਣੀ। ਉਹਨੂੰ ਤਾਂ ਮਹਾਰਾਜ ਜਿਨੇ ਕਿਹਾ ਕਿ ਵੱਡਾ ਤੇਰਾ ਦਰਬਾਰ ਸੱਚਾ ਤੂੰ ਤਖਤ ਸਿਰ ਸ਼ਾਹਾਂ ਬਾਦਸ਼ਾਹ ਨੇਚਲ ਚੌਰ ਸ਼ਤ ਉਹਨੂੰ ਕਾਮ ਨਹੀਂ ਕਰੋਧ ਨਹੀਂ ਲੋਭ ਨਹੀਂ ਮੋਹ ਨਹੀਂ ਹਰਖ ਨਹੀਂ ਸੋਗ ਨਹੀਂ ਭੋਗ ਨਹੀਂ ਪੈ ਨਹੀਂ ਆਪਣੀ ਬੋਡੀ ਹੈ ਕੋਈ ਨਹੀਂ ਦੇਖੋ ਗੁਰੂ ਸਾਹਿਬ ਦੀ ਉਡਾਰੀ ਆਪਣਾ ਸ਼ਰੀਰ ਕੋਈ ਨਹੀਂ ਸਾਰੇ ਸ਼ਰੀਰ ਵਾਲਿਆਂ ਦੀ ਚਿੰਤਾ ਕਰੀ ਬੈਠਾ ਆਹ ਦਿਸਦਾ ਕੋਈ ਨਹੀਂ ਅਨ ਦਿਸਦਾ ਦਿਸਦੇ ਨੂੰ ਪਾਲੀ ਜਾਂਦਾ ਬਈ ਕਾਮ ਨ ਕਰੋਦ ਨ ਲੋਭ ਨ ਮੋਹ ਨ ਰੋਗ ਨ ਸੋਗ ਨ ਭੋਗ ਨ ਪਹਿਖੇ ਦੇਹ ਬਹੀਨ ਸਨੇ ਸਬੋ ਤਨ ਦੇਹ ਬਹੀਨ ਆਪਣੀ ਕੋਈ ਬਾਡੀ ਨਹੀਂ ਸਾਰੀਆਂ ਸ਼ਰੀਰਾਂ ਨੂੰ ਪਿਆਰ ਕਰਦਾ ਦੇਹ ਬਹੀਨ ਸਨੇ ਸਬੋ ਤਨ ਨੇ ਬ੍ਰਖਤ ਅਗੈ ਅਛੈ ਹੈ ਘਰ ਵੀ ਕੋਈ ਨਹੀਂ ਮੌਤੋ ਵੀ ਰਹਿਤ ਹੈ ਮਹਾਰਾਜ ਕਹਿੰਦੇ ਨੇ ਕਾਹੇ ਕੋ ਡੋਲਤ ਹੈ ਤੁਮਰੀ ਸੁਧ ਸੁੰਦਰ ਸ੍ਰੀ ਪਦਮਾ ਪਤਲੇ ਮੈਂ ਫਿਰ ਬੇਨਤੀ ਕਰਾਂਗਾ ਸੋ ਕਰਤਾ ਚਿੰਤਾ ਕਰੇ ਜੈਨੋ ਉਪਾਇਆ ਝੱਖ ਮੇਰੇ ਗੁਰੂ ਗੋਬਿੰਦ ਸਿੰਘ ਇੱਕ ਉਹਨਾਂ ਦੀ ਰਚਨਾ 'ਚ ਮੈਂ ਹੋਰ ਅਰਜ਼ ਕਰਨੀ ਚਾਹਾਂ ਪੁਰਾਤਨ ਸਮੇਂ ਪਤਾ ਕੀ ਸੀ ਜੀ ਜਦੋਂ ਰਾਜੇ ਜਾਂ ਬਾਦਸ਼ਾਹ ਨੂੰ ਕੋਈ ਲੈਟਰ ਚਿੱਠੀ ਲਿਖੀ ਜਾਂਦੀ ਸੀ ਉਹਦੇ ਲਈ ਪਹਿਲਾਂ ਬੜੇ ਸਤਕਾਰਤ ਵਿਸ਼ੇਸ਼ਣ ਲਾਏ ਜਾਂਦੇ ਸਨ ਜਹਾਂ ਪਨਾ ਭਗਵਾਨ ਈਸ਼ਵਰ ਦੋ ਆਲਮਾਂ ਦਾ ਮਾਲਕ ਇਤੋ ਤੱਚ ਰਿਜਕ ਦਾਤਾ ਪਰਜਾ ਪਾਲਕ ਸਾਰੇ ਸੰ ਸ਼ਬਦ ਸੋਚਣਾ ਜਿੱਦਨ ਸਤਗੁਰਾਂ ਨੇ ਜ਼ਫਰਨਾਮਾ ਲਿਖਿਆ ਕਿਸੇ ਥਾਂ ਤੇ ਮੈਨੂੰ ਦੱਸੋ ਜ਼ਫਰਨਾਮੇ ਚ ਵਿਸ਼ੇਸ਼ਣ ਲਾ ਕੇ ਕਿਹਾ ਕਿ ਔਰੰਗਜ਼ੇਬ ਤੂੰ ਲੋਕਾਂ ਨੂੰ ਰਿਜਕ ਦਾਨ ਹੈ ਤੂੰ ਰਿਜਕ ਦਾਤਾ ਤੂੰ ਪਰਜਾ ਪਾਲਕ ਉਹ ਦੇਖੋ ਇਸ ਇਹਨਾਂ ਸ਼ੇਰਾਂ ਨੂੰ ਪੜ੍ਹ ਕੇ ਪਹਿਲੇ ਸ਼ੇਰ ਵਿੱਚ ਕਿਹਾ ਅੱਜ ਤੱਕ ਲੋਕ ਤੈਨੂੰ ਚਿੱਠੀਆਂ ਲਿਖਦੇ ਨੇ ਪਰਜਾ ਪਾਲਕ ਰਿਜਕ ਦਾਤਾ ਜਾਂ ਆਪਣਾ ਕਹਿੰਦੇ ਨੇ ਮੈਂ ਪਹਿਲੇ ਸ਼ੇਰ 'ਚ ਤੇਰੀ ਗੱਲ ਨਹੀਂ ਕਰਾਂਗਾ ਪਹਿਲੇ ਸ਼ੇਰ 'ਚ ਮੈਂ ਉਸ ਰੱਬ ਦੀ ਗੱਲ ਕਰਾਂਗਾ ਜਿਹੜਾ ਸਭ ਨੂੰ ਰਿਜ਼ਕ ਦੇਣ ਵਾਲਾ ਜਿਹਨੇ ਤੈਨੂੰ ਵੀ ਰਾਜ ਦਿੱਤਾ ਕਮਾਲੇ ਕਰਾਮਤ ਕਾਇਮ کریم ਰਜ਼ਾ ਬਖਸ਼ ਰਾਜ਼ ਕਰ ਰਿਹਾ ਕੁਨ ਰਹੀਮ ਜਿਹੜਾ ਸਭ ਨੂੰ ਰਿਜ਼ਕ ਦੇਣ ਵਾਲਾ ਹੈ ਪਰੀਪੂਰਨ ਪਰਮਾਤਮਾ ਵੈਗੁਰੂ ਗੁਰੂ ਨਾਨਕ ਸਾਹਿਬ ਦੇ ਬੋਲ ਨੇ ਕਹਿਣ ਲੱਗੇ ਉਹ ਪਰਮਾਤਮਾ ਕੱਲਾ ਸਾਨੂੰ ਹੀ ਨਹੀਂ ਆ ਰੁੱਖ ਦੇ ਉੱਤੇ ਆਲਣਾ ਹੈ ਆਲਣੇ ਨੂੰ ਬੀਜੜੇ ਨੇ ਬਣਾ ਦਿੱਤਾ ਚਲੋ ਚਲੋ ਉਹ ਸਾਰਾ ਪੰਛੀ ਨੇ ਬਣਾਇਆ ਉਹਦੇ ਅਲਨੇ ਚ ਹੱਥ ਮਾਰੋ ਕੋਈ ਸੋਨਾ ਨਹੀਂ ਕੋਈ ਹੀਰੇ ਨਹੀਂ ਕੋਈ ਮੋਤੀ ਨਹੀਂ ਕੋਈ ਦਾਣਿਆਂ ਦਾ ਢੇਰ ਨਹੀਂ ਕੀ ਇਹ ਇਕੱਲਾ ਪੰਛੀ ਉਹਦੇ ਨਿੱਕੇ ਜਿਹੇ ਬੱਚੇ ਉਹਨੂੰ ਪੁੱਛੀਏ ਤੈਨੂੰ ਚਿੰਤਾ ਨਹੀਂ ਆ ਜਿਹੜੇ ਨਿੱਕੇ ਨਿੱਕੇ ਬੋਟ ਤੇਰੇ ਨਿੱਕੇ ਨਿੱਕੇ ਬੱਚੇ ਪਏ ਨੇ ਜਿਨ੍ਹਾਂ ਦੇ ਖੰਭ ਵੀ ਨਹੀਂ ਨਿਕਲੇ ਤੇ ਮਹਾਰਾਜ ਕਹਿੰਦੇ ਨੇ ਪੰਛੀ ਕਹਿੰਦਾ ਚਿੰਤਾ ਕਾਹदू ਕਰਾਂ ਜਿਨ ਨੇ ਸਵੇਰੇ ਜ਼ਿੰਦਗੀ ਦਿੱਤੀ ਏ ਮੇਰੇ ਤੇ ਬੱਚਿਆਂ ਨੂੰ ਰੋਜੀ ਵੀ ਦਿੱਤੀ ਮਹਾਰਾਜ ਕਿਸਨ ਕਰਤੇ ਨੂੰ ਚਿੰਤਾ। ਇਹ ਸਤਿਗੁਰੂ ਦੇ ਅੰਮ੍ਰਿਤ ਬੋਲ ਨੇ। ਹਜ਼ੂਰ ਦੇ ਬਚਨ ਨੇ ਨਾ ਰਿਜ਼ਕ ਦਸਤ ਆਕਸੇ ਮਾਂਝ ਕੀ ਵਾਰ। ਚਲੋ ਕੁਝ ਲਫ਼ਜ਼ੇ ਚ ਫਾਰਸੀ ਦੇ ਨੇ। ਨਾ ਰਿਜ਼ਕ ਦਸਤ ਆਕਸੇ ਦਸਤ ਦਾ ਅਰਥ ਹੈ ਹੱਥ। ਸਾਡਾ ਰਿਜ਼ਕ ਰੱਬ ਤੋਂ ਬਿਨਾਂ ਕਿਸੇ ਹੋਰ ਦੇ ਆ ਹੱਥ ਵਿੱਚ ਨਹੀਂ। ਸਿਰਫ ਸੋਕਰਤਾ ਚਿੰਤਾ ਕਰੇ। ਨਾ ਰਿਜ਼ਕ ਦਸਤ ਆਕਸੇ ਹਾਮਾ ਰਾ ਇੱਕ ਆਸ ਵਸੇ ਖਮਾਰਾ ਪਾਠ ਕਥਾ ਨਹੀਂ ਫਾਰਸੀ ਵਿੱਚ ਖਮਾ ਦਾ ਅਰਥ ਹੈ ਸਭ ਤੇ ਰਾ ਦਾ ਅਰਥ ਹੈ ਨੂੰ ਇਹਦਾ ਅਰਥ ਹੋਵੇਗਾ ਸਾਨੂੰ ਸਾਰਿਆਂ ਨੂੰ ਰਿਜਕ ਦੇਣ ਵਾਲਾ ਕੇਵਲ ਇੱਕ ਕਰਤਾਪੁਰਖ ਵੈਗੁਰੂ ਹੈ ਇਹਦਾ ਰਿਜਕ ਦਸਤ ਆ कसे ਖਮਾ ਰਾ ਇੱਕ ਆਸ ਵਸੇ ਸਾਨੂੰ ਸਭ ਨੂੰ ਇੱਕ ਦੀ ਆਸ ਹੈ ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ ਮਹਾਰਾਜ ਕਹਿੰਦਾ ਪਰੰਦੇ ਗਰਾ ਜ਼ਰ ਉੱਟਣ ਵਾਲੇ ਪੰਛੀਆਂ ਕੋਲ ਕਿਹੜਾ ਧੰਨ ਤੇ ਕਿਹੜਾ ਰੋਟੀ ਦਾ ਸਮਾਨ ਪਰੰਦਾ ਨਾ ਗਰਾਂ ਸਰ ਦਰਖਤ ਆਬ ਆਸਕਰ ਰੁੱਖ ਤੇ ਬੈਠਾ ਪਾਣੀ ਮੈਂ ਫਿਰ ਬੇਨਤੀ ਕਰਾਂ ਪਾਣੀ ਦੇ ਕੰਡਿਆਂ ਤੇ ਬੈਠਾ ਰੁੱਖਾਂ ਤੇ ਬੈਠੇ ਪਰੰਦਾ ਨਾ ਗਰਾਂ ਜ਼ਰ ਦਰਖਤ ਆਬ ਆਸਕਰ ਦੇਹੰਦ ਸੋਈ ਏਕ ਤੁਈ ਏਕ ਤੁਈ ਸੋ ਕਰਤਾ ਚਿੰਤਾ ਕਰੇ ਜਿਨ ਉਪਾਇ ਜਗ ਥੋੜੇ ਜਿਹੇ ਅਰਥਾਪੱਜ ਕਰ ਜਾਈਏ ਮਹਾਰਾਜ ਕਹਿੰਦੇ ਨੇ ਫਿਰ ਬੰਦਾ ਕੀ ਕਰੇ ਤਾਂ ਐਸ ਗੱਲ ਨੂੰ ਧਿਆਨ ਨਾਲ ਸੁਣੋ ਚਲੋ ਅੱਗੇ ਤਰਤ ਸਾਰੇ ਹੋ ਗਏ ਨਾ ਜੀ ਇਹ ਸਾਰੇ ਕੰਮ ਵੈਗਰੂ ਦੇ ਕੀਤੇ ਪੁਰਖਾਂ ਬਿਰਥਾਂ ਪੀਰਾਂ ਤਟਾਂ ਮੇਗਾ ਖੇਤਾ ਇਚੇ ਨਹੀਂ ਕਿਆ ਬੰਦਿਆ ਤੂੰ ਕੀ ਕਰਨੇ ਉਹਨਾਂ ਕਹੇ ਸਾਰੀ ਸੋਮੇ ਚ ਜਾਣ ਨਾਨਕਾ ਸਰਾ ਮੇਰਾ ਜਨਤਾ ਇਦ ਚੇ ਨਹੀਂ ਕਿਆ ਬੰਦੇ ਤੂੰ ਕੀ ਕਰ ਅੱਗੇ ਮਹਾਰਾਜ ਜੀ ਨੇ ਜਿਹੜਾ ਇਹ ਬਚਨ ਕੀਤਾ ਕਿ ਕਰਤੇ ਨੇ ਸਭ ਕੁਝ ਬਣਾਇ ਸੋ ਕਰਤਾ ਚਿੰਤਾ ਕਰੇ ਜਿਨ ਉਪਾਇ ਜਗ ਹੁਣ ਅਸੀਂ ਕੀ ਕਰੀਏ ਮੇਰੇ ਬਾਬਾ ਨਾਨਕ ਜੀ ਕਮਾਲ ਕਰ ਦਿੱਤੀ ਕਹਿਣ ਲੱਗੇ ਤਿਸ ਜੋ ਹਾਰੀ ਸਵਸਤ ਤਿਸ ਇਹ ਦੋ ਲਫ਼ਜ਼ ਇੱਕ ਤਾਂ ਇਹਦਾ ਪਾਠ ਔਂਕੜ ਲਾ ਕੇ ਨਹੀਂ ਕਰਨਾ ਪਾਠ ਤੇ ਜੋ ਹਾਰੀ ਹੈ ਜੋ ਹਾਰੀ ਨਹੀਂ ਹੋੜਾ ਲਾ ਕੇ ਪਾਠ ਗਏ ਔਂਕੜ ਲਾ ਕੇ ਨਹੀਂ ਜੱਜੇ ਨੂੰ ਹੋੜਾ ਹਾਏ ਨੂੰ ਕੰਨਾ ਰਾਰੇ ਨੂੰ ਬਿਹਾਰੀ ਜੋਹਾਰੀ ਤੇ ਇਹਦਾ ਪਾਠ ਜਵਾਰੀ ਵੀ ਨਹੀਂ ਕਰਨਾ ਜੇ ਜਵਾਰੀ ਕਈ ਵਾਰੀ ਸੁਣੀਦਾ ਨਾ ਜੀ ਮੈਂ ਕਿਸੇ ਇੰਡੀਵਿਜੂਅਲ ਬੰਦੇ ਤੇ ਤਰਕ ਨਹੀਂ ਕਰ ਰਿਹਾ ਪਰ ਅਕਸਰ ਜੇ ਜਵਾਰੀ ਪਾਠ ਕਰੋਗੇ ਤੇ ਜੁਆ ਖੇਡਣ ਵਾਲਾ ਬਣ ਜਾਏਗਾ ਤੇ ਜੇ ਜੋਹਾਰੀ ਪਾਠ ਕਰੋਗੇ ਤੇ ਇਹਦਾ ਅਰਥ ਮੱਥਾ ਟੇਕਣਾ ਬਣ ਜਾਏਗਾ ਨਮਸਕਾਰ ਕਰਨਾ ਤਿਸ ਜੋਹਾਰੀ ਮਹਾਰਾਜ ਕਹਿੰਦੇ ਤੂੰ ਚਿੰਤਾ ਨਾ ਕਰ ਸ਼ੋਕਰਤਾ ਚਿੰਤਾ ਕਰੇ ਜਿਨੂੰ ਉਪਾਇਆ ਜਗ ਤੂੰ ਕੀ ਕਰ ਬਸ ਇੱਕ ਸਿਆਣਾ ਪੁੱਤਰ ਬਣ ਕੇ ਪਿਤਾ ਦੇ ਸਾਹਮਣੇ ਮੱਥੇ ਟੇਕੀ ਦਾ ਉਹਨੂੰ ਨਮਸਕਾਰ ਕਰ ਉਹਦਾ ਸ਼ੁਕਰਾਨਾ ਕਰ ਬਸ ਆਹ ਜੇ ਸ਼ਲੋਕ ਦਾ ਤਤ ਭਾਵ ਕੈ ਲਵਾਂ ਤੂੰ ਚਿੰਤਾ ਨਾ ਕਰ ਤਿਸ ਜੋਹਾਰੀ ਸਵਸਤ ਤਿਸ ਇਹ ਲਵਜੈ ਸਵਸਤ ਇਹਦਾ ਅਰਥ ਤੰਦਰੁਸਤੀ ਨਹੀਂ ਸੁਸਤ ਦਾ ਅਰਥ ਹੈ ਕਲਿਆਣ ਮੰਗਲ ਮੈਂ ਇਹਦੇ ਅਰਥ ਆਮ ਟੀਕਾਕਾਰਾਂ ਨੇ ਕੀਤੇ ਨੇ ਤੇਰੀ ਜੈ ਹੋਵੇ ਜੈ ਜੈਕਾਰ ਕਰ ਇਹਦਾ ਅਰਥ ਹੈ ਤੂੰ ਸਿਰਫ ਦੋ ਕੰਮ ਕਰ ਇੱਕ ਤੂੰ ਗੁਰੂ ਅੱਗੇ ਮੱਥਾ ਟੇਕ ਕਰ ਤੇ ਅੱਗੇ ਝੁਕ ਜਾ ਦੂਜਾ ਕੰਮ ਕਰ ਬੰਦੇ ਦੀ ਜੈ ਜੈ ਦੀ ਥਾਂ ਤੇ ਇੱਕੋ ਗੱਲ ਕਹਿ ਮੇਰੇ ਪਰਮਾਤਮਾ ਦੀ ਜੈ ਜੈਕਾਰ ਇਹਨੂੰ ਆਸਾਂ ਕੀ ਵਾਰ ਵਿੱਚ ਜਿਸ ਦਾ ਦਿੱਤਾ ਖਾਵਣਾ ਤਿਸ ਕਈਏ ਸ਼ਾਬਾਸ਼ ਵਾਹ ਤੇਰੇ ਪਰਮਾਤਮਾ ਵਾਹ ਤੇਰੇ बस ਇੰਨੇ ਹੀ ਕਹਿਣਾ ਹੈ ਉਹ ਦੇਖੋ ਦੋ ਗੱਲਾਂ ਬਸ ਐਵੇਂ ਚੋਖੇ ਚੋਖੇ ਭਜਨ ਦੀ ਲੋੜ ਹੀ ਨਹੀਂ ਅਮਲ ਚ ਲੈ ਆਈਏ ਤਿਸ ਜੋਹਾਰੀ ਜਿਨਨੇ ਜਗਤੋਂ ਪਾ ਕੇ ਚਿੰਤਾ ਕੀਤੀ ਤੋ ਉਹਨੂੰ ਮੱਥਾ ਟੇਕ ਦੇ ਨਮਸਕਾਰ ਕਰ ਦੇ ਸਵਸਤ ਤਿਸ ਇਹ ਕਹ ਦੇ ਤੇਰੀ ਜੈ ਜੈਕਾਰ ਹੋਵੇ ਮੰਗਲ ਮਈ ਤੂੰ ਕਲਿਆਣ ਮਈ ਕਹ ਤਨ ਤਨ ਤੇਰੀ ਮੈਂ ਇੱਕ ਦਿਨ ਅਰਜ਼ੀ ਕੀਤੀ ਸੀ ਕਿ ਰੱਬ ਨੂੰ ਵੀ ਸ਼ਬਾਸ਼ ਕਹੀ ਜਾਉ ਤੇ ਇਹ ਵੀ ਇਸ ਸਿਫਤ ਜੀ ਬੇੰਤ ਬੇੰਤ ਕਹੀ ਜਾਓ ਇਹ ਵੀ ਨਾਮ ਜੀ ਤਿਸ ਜੋਹਾਰੀ ਸੁਵਸਤ ਤਿਸ ਤੇ ਮਹਾਰਾਜ ਕਹਿੰਦੇ ਕਿਸ ਨੂੰ ਅੱਗੇ ਬਚਨ ਕੀਤਾ ਤਿਸ ਦੀਵਾਨ ਆ ਭਗ ਦੀਵਾਨ ਦਾ ਅਰਥ ਹੈ ਦਰਬਾਰ ਆਹ ਜਿਹੜੇ ਲੋਕਾਂ ਨੂੰ ਦਰਬਾਰ ਲਾ ਕੇ ਦਿੰਦੇ ਪਏ ਨੇ ਨਾ ਇਹ ਇਹਨੂੰ ਬਿਲਕੁਲ ਦੁਸ਼ਤ ਚ ਨਾਲ ਜਾ ਕਿ ਫਲਾਣੇ ਥਾਂ ਤੇ ਰਾਜੇ ਦਾ ਦਰਬਾਰ ਲੱਗਾ ਸੀਐਮ ਦਾ ਦਰਬਾਰ ਲੱਗਾ ਪੀਐਮ ਦਾ ਦਰਬਾਰ ਲੱਗਾ ਮੰਤਰੀ ਨੇ ਲਾਇਆ ਸੰਗਤ ਦਰਸ਼ਨ ਹੋ ਗਿਆ ਆ ਹੋ ਗਿਆ ਇਹ ਸਾਰੀਆਂ ਖੇਡਾਂ ਚੱਲਦੀਆਂ ਨੇ ਦੁਨੀਆਂ ਇਹ ਰੱਬ ਦੀ ਬਣਾਈ ਹੈ ਜੀ ਕਹਿੰਦੇ ਨੇ ਇਹ ਦਰਬਾਰ ਇੱਕ ਦਿਨ ਮੁੱਕ ਜਾਣਗੇ